ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਨਾ, ਮੇਰੇ ਪਿੰਡ ਦੀ ਹੈ। ਪਿੰਡ ਸਾਡਾ ਕਮਾਲੂ, ਤਹਿਸੀਲ ਇਹਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਤੇ ਨੇੜੇ ਪਿੰਡ ਸਾਡੇ ਲਾਲਿਆਣਾ, ਬੰਗੀਆਂ, ਜੱਜਲ, ਇੱਕ ਸਾਈਡ ਤੇ ਰਾਮਾ ਮੰਡੀ ਸ਼ਹਿਰ ਰਹਿ ਜਾਂਦਾ ਹੈ। ਇਹ ਪਿੰਡ ਸਾਡੇ ਬਿਲਕੁਲ ਨੇੜੇ ਆ। ਤਲਵੰਡੀ ਸਾਨੂੰ ਨੌ ਦਸ ਕਿਲੋਮੀਟਰ ਹੈ ਤੇ ਬਠਿੰਡਾ ਪੈਂਤੀ ਕਿਲੋਮੀਟਰ ਹੈ। ਅੱਜ ਜਿਹੜੀ ਵੀਡੀਓ ਬਣਾਉਣ ਵਾਸਤੇ ਦੋਸਤੋ ਆਪਾਂ ਆਏ ਆ, ਇਹ ਵੀਰ ਨਾ ਡੈਰੀ ਦਾ ਕੰਮ ਕਰਦਾ ਹੈ। ਇੱਧਰ ਇਹਦੇ ਕੋਲੇ ਵਹਿੜਾਂ ਖੜੀਆਂ ਤੇ ਮੈਂ ਤੁਹਾਨੂੰ ਨਜ਼ਰ ਮਰਵਾ ਦੇਣਾ ਪਹਿਲਾਂ। ਤੇ ਇਹਨਾਂ ਕੋਲੇ ਦੁੱਧ ਵਾਲੀਆਂ ਗਾਵਾਂ ਨੇ, ਉਹਨਾਂ ਦੇ ਵਿੱਚੋਂ ਇੱਕ ਗਾਂ ਅੱਜ ਸੇਲ ਹੈਗੀ ਤੇ ਜਿਹੜੀ ਸਾਹਮਣੇ ਖੜੀ ਹੈ ਸੇਲ, ਉਹ ਮੈਂ ਤੁਹਾਨੂੰ ਦੱਸ ਦੇਣਾ, ਕਿਉਂਕਿ ਇਹ ਗਾਂ ਦੇ ਨਾ ਸਿੰਗ ਹੈਗੇ, ਤਾਂ ਕਰਕੇ ਵੀਰ ਸੇਲ ਕਰਦਾ ਹੈ, ਕਿਉਂਕਿ ਸਿੰਗਾਂ ਵਾਲੀ ਗਾਂ ਫਾਰਮ ਦੇ ਵਿੱਚ ਚੱਲਦੀ ਨਹੀਂ। ਵੈਸੇ ਦੋ ਸੂਏ ਬਾਈ ਨੇ ਚੋਈ ਹੈ, ਤੀਜਾ ਸੂਆ ਹੁਣ ਇਹਨੇ ਸੂਣਾ ਹੈ। ਦਿਨ ਹਾਲੇ ਪੰਜ ਸੱਤ ਲੈ ਜੂਗੀ। ਤੇ ਅੱਗੇ ਜਿਹੜਾ ਤੇ ਸੀਮਨ ਲੱਗਿਆ ਉਹ ਚਾਲੀ ਇੱਕ ਸੌ ਅਠਾਰਾਂ ਡੈਨਮਾਰਕ ਦਾ ਸੀਮਨ ਲੱਗਿਆ ਹੈਗਾ। ਤੇ ਪਿਛਲੇ ਸੂਏ ਇਹਨੇ ਦੁੱਧ ਦਿੱਤਾ ਜਿਹੜਾ ਉਹ ਚੌਵੀ ਕਿਲੋ, ਤੇ ਉਮੀਦ ਹੈ ਐਤਕੀ ਸਤਾਈ ਅਠਾਈ ਕਿਲੋ ਵੀਰ ਕਹਿੰਦਾ ਦੁੱਧ ਦੇਊਗੀ। ਆਪ ਵੀਰ ਘਰੇ ਹੈ ਨਹੀਂ ਸੀਗਾ, ਫੋਨ ਦੇ ਉੱਪਰ ਮੇਰੀ ਗੱਲ ਹੋਈ ਹੈ, ਤਾਂ ਕਰਕੇ ਮੈਂ ਤੁਹਾਨੂੰ ਡਿਟੇਲ ਦੱਸ ਰਿਹਾ। ਤੋਰ ਕੇ ਮੈਂ ਤੁਹਾਨੂੰ ਦਿਖਾ ਦੇਣਾ। ਜਿਹੜੇ ਵੀ ਭਰਾ ਨੂੰ ਦੋਸਤੋ ਚੰਗੀ ਲੱਗੀ, ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਕਿਉਂਕਿ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ, ਅਗਲੀ ਕਾਰਵਾਈ ਤੁਹਾਡੀ ਹੈ। ਤੇ ਨੰਬਰ ਉਸ ਮਾਲਕ, ਉਸ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਸੋ ਆਹ ਬੈੜ ਹੈ ਦੋਸਤੋ, ਸਮਾਰ ਕੇ ਦੇਖ ਲਿਓ ਇਹਨੂੰ। ਥਣ ਥੁਣ ਸੋਹਣਾ ਲੱਗਿਆ ਇਹਨੂੰ। ਇੱਕ ਮਿੰਟ ਫੜ ਸਕਦਾ ਮਾੜਾ ਜਿਹਾ? ਫੜ ਕੇ ਹਿਲਾ ਲਓ। ਮੈਂ ਨਾ ਤੁਹਾਨੂੰ ਕੋਲੋਂ ਵੈਸੇ ਦਿਖਾਉਣਾ ਹਵਾਨੇ ਨੂੰ। ਹਵਾਨਾ ਤਾਂ ਹਲੇ ਭਰਨਾ ਸਟਾਰਟ ਕੀਤਾ ਹੈ ਤੇ ਮੈਨੂੰ ਲੱਗਦਾ ਵੀ ਉੱਪਰੋਂ ਦੇਖੋ ਹਵਾਨਾ ਕਿੱਥੋਂ ਸਟਾਰਟ ਹੁੰਦਾ ਹੈ। ਢਾਂਚਾ ਠੀਕ ਆ, ਕੱਦ ਕਾਠ ਵੀ ਠੀਕ ਹੈ, ਬੇਲ ਬੂਲ ਬਹੁਤ ਆ ਵੈੜ ਦੀ। ਅਗਲੇ ਪਾਸੇ ਮੈਂ ਤੁਹਾਨੂੰ ਥਣ ਦਿਖਾਉਣਾ ਹੈ। ਤੇ ਆ ਮਿਲਕ ਵੇਨ ਇਹਦੇ ਆਉਂਦੀ ਹੈ ਤੇ ਹਵਾਨੇ ਦੇ ਉੱਪਰ ਨਾ ਨਾੜਾ ਦੇਖ ਲਓ ਤੁਸੀਂ, ਤੁਹਾਨੂੰ ਉੱਪਰੋਂ ਉਵੇਂ ਇੱਕ ਦੀਂਦੀਆਂ ਹੋਣੀਆਂ। ਇੱਧਰ ਤੋਰੀ ਤੋਰ ਕੇ ਆਪਾਂ ਤੁਹਾਨੂੰ ਦੁਬਾਰੇ ਵੀ ਦਿਖਾ ਦਨੇ ਆ। ਤੀਜਾ ਸੂਆ ਹੁਣ ਇਹ ਸੂਣਾ ਹੈ ਤੇ ਪੰਜ ਸੱਤ ਦਿਨ ਲੈ ਜੂਗੀ। ਚਾਲੀ ਇੱਕ ਸੌ ਅਠਾਰਾਂ ਡੈਨਮਾਰਕ ਦੇ ਸੀਮਨ ਤੋਂ ਇਹ ਗੱਭਣ ਹੈਗੀ। ਮੁੱਲ ਇਹਦਾ ਫੋਨ ਤੇ ਹੋਣਾ ਹੈਗਾ। ਫੋਨ ਮੈਂ ਤੁਹਾਨੂੰ ਇਹਦੇ ਵਿੱਚ ਦੇਤਾ ਤੇ ਤੁਸੀਂ ਕੰਟੈਕਟ ਕਰ ਲਿਓ।
ਤੁਹਾਨੂੰ ਆਪਾਂ ਸਮਾਰ ਕੇ ਤੋਰ ਕੇ ਦਿਖਾ ਦਨੇ ਤੁਹਾਨੂੰ। ਉੱਪਰਲੇ ਉਰਲੇ ਪਾਸੇ ਵੀ ਤੁਸੀਂ ਹਵਾਨਾ ਦੇਖ ਲਿਓ ਇਹਦਾ। ਹਵਾਨਾ ਬਹੁਤ ਚੰਗਾ ਭਰਨਾ ਤੇ ਅਗਲੇ ਪਾਸੋਂ ਵੀ ਹਵਾਨੇ ਦੀ ਧੱਕ ਬਹੁਤ ਹੈਗੀ ਤੇ ਹਵਾਨਾ ਪਿਛਲੇ ਪਾਸੋਂ ਵੀ ਚੰਗਾ ਦੀਂਦਾ ਹੈਗਾ। ਸੋ ਜਿਸ ਵੀਰ ਨੂੰ ਚੰਗੀ ਲੱਗੀ, ਨੰਬਰ ਬਾਈ ਦਾ ਸਕਰੀਨ ਤੇ ਹੈ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਸੋ ਧੰਨਵਾਦ ਦੋਸਤੋ ਵੀਡੀਓ ਨੂੰ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।